ਪੱਕਾ 인ਫਰਾਸਟ੍ਰਕਚਰ ਬਣਾਵਾਂਗੇ ਪਾਈਟੈਕਸ ਲੱਗਦਾ 4 ਦਿਨ ਹਫਤੇ ਦਾ ਕਰੋਨਾ 인ਫਰਾਸਟ੍ਰਕਚਰ ਦੇ ਲਾਉਂਦੇ ਆ ਪੱਕਾ 인ਫਰਾਸਟ੍ਰਕਚਰ ਬਣਾਵਾਂ ਪ੍ਰਗਤੀ ਮદાન ਵਾਂਗੂ 12 ਮਹੀਨੇ ਤੇ ਟ੍ਰੇਡ ਤੇ ਚੱਲੂਗਾ ਅਲੱਗ ਅਲੱਗ ਚੀਜ਼ਾਂ ਦਾ ਵਪਾਰੀ ਆਊਗਾ ਖੁਸ਼ਹਾਲੀ ਆਊਗੀ ਬਾਕੀ ਸਾਡਾ ਏਜੰਡਾ ਬਾਰਡਰ ਖੋਲਣਾ ਸਭ ਤੋਂ ਮੇਨ ਕਿਸਾਨਾਂ ਵਾਸਤੇ ਲੱਤ ਲਾਉਣੀ ਬਾਰਡਰ ਖੋਲਣਾ ਬਾਰਡਰ ਖੁੱਲਦੇ ਪੂਰਾ ਪੰਜਾਬ ਖੁਸ਼ਹਾਲ ਹੋ ਜਾਏ 30 ਕਿਲੋਮੀਟਰ ਤੇ ਲਾਹੌਰ ਆ ਵਾਇਆ ਦੁਬਈ ਪਾਕਿਸਤਾਨ ਵਪਾਰ ਹੋ ਰਿਹਾ 30 ਕਿਲੋਮੀਟਰ ਜਿੱਥੇ ਸਕਿਉਰਿਟੀ ਦਾ ਪ੍ਰਬੰਧ ਕਰੇ ਸੈਂਟਰ ਸਰਕਾਰ ਸਕੈਨਰ ਲਾਵੇ ਦੇਖੋ ਮਾੜੀ ਚੰਗੀ ਚੀਜ਼ ਨਾ ਆਵੇ ਤੇ ਇਹ ਬਾਰਡਰ ਖੁੱਲਿਆ ਜਾਵੇ ਇਸ ਕਰਕੇ ਅਸੀਂ ਸਾਰੇ ਇਹ ਐਫਰਟ ਕਰਾਂਗੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ ਤੁਹਾਨੂੰ ਪਛਤਾਉਣਾ ਨਹੀਂ ਪਊਗਾ ਲੋਕਾਂ ਨੂੰ ਮੈਨੂੰ ਵੋਟ ਦੇ ਕੇ ਨਾ ਪਹਿਲਾਂ ਪਛਤਾਉਣਾ ਪਿਆ ਨਾ ਗਾਂ ਪਛਤਾਉਣਾ ਜੇ ਸਭ ਕੀ ਚੁਣੌਤੀਆਂ ਰਹਿਣਗੇ ਤੁਹਾਨੂੰ ਚੁਣੌਤੀ ਕਦੀ ਮੈਂ ਕਿਹੜੀ ਪਹਿਲੀ ਇਲੈਕਸ਼ਨ ਲੜਨੀ ਹੈ ਮੈਂ ਤੇ ਇੰਜ ਕਰਕੇ ਹੱਥ ਜੋੜ ਕੇ ਲੋਕਾਂ ਨੂੰ ਕਹਿਣਾ ਵੀ ਮੌਕਾ ਦੇ ਦਿਓ ਵੇਖ ਲਿਆ ਉਹਨਾਂ ਨੇ ਲੋਕੀ ਕੋਈ ਦੀ ਪਛਤਾਉਂਦੇ ਪਏ ਪਹਿਲਾਂ ਗੁੜਤਾ ਸਾਹਿਬ ਦੀ ਸੌਂ ਖਾਧੀ ਕੈਪਟਨ ਸਾਹਿਬ ਨੇ ਅੱਜ 2 ਸਾਲ ਬਾਅਦ ਵੀ ਕਈਆਂ ਨੂੰ ਇਹ ਨਹੀਂ ਪਤਾ ਕਿ ਅਸੀਂ ਕੈਂਡੀਡੇਟ ਕਿਹੜਾ ਚੁਣਿਆ ਕਿਸੇ ਕਰਕੇ ਆਨਾ ਪਹਿਲਾਂ ਮੈਂ ਕੈਂਡੀਡੇਟ ਦੇਖ ਲਿਆ ਕਰੋ ਪਹਿਲਾਂ ਇਨਸਾਨ ਵੇਖ ਲਿਆ ਕਰੋ ਨਿਸ਼ਾਨ ਵਾਲ ਬਾਅਦ ਚਾਤੀ ਮਾਰੇ ਹੇ ਇਹ ਸ਼੍ਰੋਮਣੀ ਕਾਲੀਦਾਦਾ ਵੀ ਟਰੈਕ ਰਿਕਾਰਡ ਜਿਹੜਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਕਾਰ ਸੁਖਵੀਰ ਸਿੰਘ ਬਾਦਲ ਨੇ ਕਰਤਾ ਅੱਜ ਤੱਕ ਇਹ ਹੋਰ ਸਰਕਾਰ ਨੇ ਕੀਤਾ ਜੇ ਪੰਜਾਬ ਦੀ ਲੜਾਈ ਲੜੀ ਐ ਤੇ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਲੜੀ ਐ 103 ਸਾਲ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਲੜੀ ਐ ਕਿ ਇਹ ਸੈਂਟਰ ਦੀ ਪਾਰਟੀ ਜਿਹੜੀ ਆ ਭਾਵੇਂ ਉਹ ਭਾਜੀਪੀ ਆ ਭਾਵੇਂ ਕਾਂਗਰਸ ਆ ਝਾੜੂ ਵਾਲੇ ਦੇ ਹੋਣਾ ਆ ਕਦੀ ਇਹਨਾਂ ਨੇ ਲੱਤ ਲਾਈ ਐ ਇਹਨਾਂ ਨੂੰ ਹਰਿਆਣਾ ਵੀ ਹੋਣਾ ਹਮਾਦਲ ਵੀ ਹੋਣਾ ਰਾਜਸਥਾਨ ਵੀ ਹੋਣਾ ਜੰਮੂ ਕਸ਼ਮੀਰ ਵੀ ਹੋਣਾ ਇਨਾ ਦੇ ਡਰ ਲੱਗਦਾ ਜੇ ਪੰਜਾਬ ਵਾਸਤੇ ਕੋਈ ਗੱਲ ਕਰਦੀ ਪੰਜਾਬ ਦੇ ਭਲੇ ਦੀ ਗੱਲ ਕਰਦੀ ਉਹ ਸਾਡੇ ਗੱਲ ਪਹਿਣਗੇ ਇਸ ਕਰਕੇ ਉਹਨਾਂ ਪਹਿਲਾਂ ਉਧਰ ਵੇਖਣਾ ਜਿੱਥੇ ਇਹਨਾਂ ਦੀਆਂ ਸਰਕਾਰਾਂ ਬੰਦੀਆਂ ਉਸ ਤੋਂ ਬਾਅਦ ਪੰਜਾਬ ਦਾ ਭਲਾ ਸੋਚਣਗੇ ਜਿਸ ਤਰ੍ਹਾਂ ਕਿ ਪੰਜਾਬ ਦਾ ਭਲਾ ਸੈਂਟਰ ਦੀਆਂ ਪਾਰਟੀਆਂ ਕੋਲ ਹੈ ਹੀ ਨਹੀਂ ਉੱਥੇ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੇ ਆ ਜਿੱਦਾਂ ਅੰਗਰੇਜ਼ ਇੰਗਲੈਂਡ ਤੋਂ ਆਏ ਸੀ ਦਿੱਲੀ ਵਾਲੇ ਇੱਥੋਂ ਆਉਂਦੇ ਆ ਇਸ ਕਰਕੇ ਮੈਂ ਬਹੁਤ ਧੰਨਵਾਦੀ ਆ ਸ਼੍ਰੋਮਣੀ ਅਕਾਲੀ ਲੰਧਾ ਆਪਣੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਇਹ ਵੋਟਰਾਂ ਨੂੰ ਇਹ ਕਹੂੰਗਾ ਤੇ ਹੁਣ ਤੁਹਾਡੇ ਹੱਥ ਚ ਗਿਆਂਦੇ ਆ ਬਟਨ ਦੱਬਣ ਤੋਂ ਪਹਿਲਾਂ ਸੋਚਿਓ ਬਟਨ ਇੰਜ ਕਰਕੇ ਕਰੀ ਜਾਂਦੇ 3 ਹੋ ਜਾਂਦਾ 5 ਸੈਕਿੰਡ ਲੱਗਦੇ ਆ ਫਿਰ ਮੋੜ ਪੈ ਜਾਂਦੀ ਆ ਉਸ ਤੋਂ ਬਾਅਦ 5 ਸਾਲ ਅੱਜ ਨਹੀਂ ਗਲਤੀ ਹੋ ਗਈ 5 ਸਾਲ ਬੜੇ ਲੰਬੇ ਆ ਅਸੀਂ ਉਮਰਾਂ ਨਾ ਲੰਘਾਈਏ ਬਟਨ ਦੱਬਦੇ ਆ 5 ਸਾਲ ਉਮਰ ਲੰਘ ਜਾਂਦੀ ਆ ਬਟਨ ਦੱਬਦੇ ਆ 5 ਸਾਲ ਉਮਰ ਆਪਾਂ ਉਮਰਾਂ ਹੀ ਨੰਘਾਈਆਂ ਪਾਰਲੀਮੈਂਟ ਦੇ 75 ਸਾਲਾਂ ਚ ਕਿੰਨੇ ਮੈਂ MP ਬਣੇ ਆ 30 ਸਾਲ ਤੇ ਪਾਟਿਆ ਸਾਹਿਬ ਦੇ 10 ਸਾਲ ਸਿੱਧੂ ਸਾਹਿਬ ਦੇ 10 ਸਾਲ ਉਹ ਜਣਾ ਸਾਹਿਬ ਦੇ ਬਾਕੀ ਦੇ ਲੋ ਲਾ ਲੋ ਹੈ ਦੋ ਤਿੰਨ ਹੋਰ ਹੋਣਗੇ ਤੁਸੀਂ ਮੈਨੂੰ ਇੱਕ ਕੰਮ ਦੱਸ ਦੋ ਵੀ ਇਹ ਫਲਾਣੇ ਮੈਂਬਰ ਪਾਰਲੀਮੈਂਟ ਨੇ ਆ ਕੰਮ ਕੀਤਾ ਇੱਕ ਕੰਮ ਗਿਣਾ ਦੋ ਯਾਰ ਲੋਕਾਂ ਨੇ ਉਮਰਾਂ ਹੀ ਲੰਘਾਈਆਂ ਕੰਮ ਕਿੰਨੇ ਕੀਤਾ ਅੱਜ ਜਿਹੜੀ ਸੜਕ ਦੇਖ ਲੋ ਕੋ ਜੋਸ਼ੀ ਨੇ ਬਣਾਈ ਮੈਨੂੰ ਤਾਂ 5 ਸਾਲ ਮੰਤਰੀ ਦੇ ਮਿਲੇ ਜਿੱਤੇ ਖਲੋਗੇ ਆ ਬਾਗ ਜੋਸ਼ੀ ਨੇ ਬਣਾਇਆ ਆ ਕੰਮ ਜੋਸ਼ੀ ਨੇ ਕੀਤਾ ਇਨਨਾਂ ਨੇ ਤਹਿਸ ਨਾਸ ਕੀਤਾ ਵਾ 뮤지컬 ਫਾਉਂਟੇਨ ਲਾਇਆ ਸੀ ਲੇਜ਼ਰ ਸ਼ੋਅ ਲਾਇਆ ਇਤੋਂ ਤੱਕ ਬਾਰਡਰ ਤੇ ਜਾ ਕੇ ਝੰਡਾ ਲਾ ਦਿੱਤਾ ਏਸ਼ੀਆ ਦਾ ਸਭ ਤੋਂ ਉੱਚਾ ਝੰਡਾ ਕੰਮ ਵੀ ਕਰ ਔਖਾ ਜਿੱਥੇ ਚਾਹ ਉੱਤੇ ਰਹਾ